ਨਹੀਂ ਭਾਜੀ, ਨਾਮ
ਸਰ, ਕੀ ਨਾਮ?
ਨਹੀਂ ਨਹੀਂ,
ਕੀ ਹੈ? ਨਾਮ ਜਿਹੜੀ ਮੰਦਿਰ ਦੇ ਵਿੱਚ ਬੇਅਦਬੀ ਕੀਤੀ ਗਈ ਹੈ, ਮੂਰਤੀਆਂ ਤੋੜੀਆਂ ਗਈਆਂ, ਕਿੱਥੇ ਦਾ ਮਾਮਲਾ ਸਰ ਇਹ?
ਇਹ ਲੁਧਿਆਣਾ ਬੱਸ ਸਟੈਂਡ ਦਾ ਹੈਗਾ ਜੀ।
ਅੱਛਾ ਜੀ।
ਇਹ ਬਹੁਤ ਪ੍ਰਾਚੀਨ ਮੰਦਿਰ ਆ।
ਜੀ।
ਇਸ ਬੰਦੇ ਨੇ ਆਣ ਕੇ ਸ਼ਿਵਲਿੰਗ ਭੰਨ ਭੰਗ ਕਰਤਾ, ਸ਼ਿਵ ਸ਼ਿਵਜੀ ਦੀ ਫੋਟੋ ਤੋੜਤੀ। ਇਹ ਘੱਟ ਤੋਂ ਘੱਟ ਦੋ ਸੌ ਸਾਲ ਪੁਰਾਣਾ ਮੰਦਿਰ ਹੈਗਾ।
ਇਹ ਸਰ ਕਿੰਨੇ ਵਜੇ ਦੀ ਘਟਨਾ ਇਹ?
ਇਹ ਹੈਗੀ ਅੱਧਾ ਘੰਟਾ ਪਹਿਲੋਂ ਦੀ ਹੈ ਜੀ।
ਕਿੰਨੇ ਕੁ ਬੰਦੇ ਸੀਗੇ ਜੀ ਨਾਲ ਉਹਦੇ?
ਇਹ ਫਿਲਹਾਲ ਤਾਂ ਕਹਿੰਦੇ ਜੀ ਜਦੋਂ ਫੜਿਆ ਲੋਕਾਂ ਨੇ, ਇੱਕ ਇਕੱਲਾ ਹੀ ਬੰਦਾ ਸੀਗਾ।
ਇਹਦੀ ਉਮਰ ਕਿੰਨੀ ਕੁ ਜੀ?
ਹੋਊਗੀ ਤੀਹ ਕੁ ਸਾਲ ਦੇ ਵਿੱਚ ਹੈਗੇ ਜੀ।
ਤੀਹ ਕੁ ਸਾਲ। ਇਹ ਪ੍ਰਵਾਸੀ ਹੈ ਜਾਂ ਲੋਕਲ ਹੈ?
ਪ੍ਰਵਾਸੀ ਆ ਇਹ ਕਹਿ ਰਹੇ ਜੀ। ਹਲੇ ਕਹਿੰਦੇ, ਇਹ ਕਹਿ ਰਹੇ ਆ ਜੀ ਹਲੇ ਇਹ ਮੈਂਟਲੀ ਡਿਸਟਰਬ ਹੈਗੇ ਆ ਜੀ
ਯੂਪੀ ਦਾ ਰਹਿਣ ਵਾਲਾ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ?
ਪੁਲਿਸ ਵਾਲੇ।
ਨਹੀਂ, ਤੁਸੀਂ ਮਤਲਬ ਜਦੋਂ ਉਹਨੂੰ ਫੜਿਆ ਤੇ ਕੀ ਲੱਗਦਾ ਸੀ ਕਿ ਉਹ ਮੈਂਟਲੀ ਡਿਸਟਰਬ ਹੈ ਜਾਂ ਫਿਰ ਕੋਈ ਹੋਰ ਮਨਸ਼ਾ ਨਾਲ ਆਇਆ ਸੀ?
ਨਹੀਂ ਨਹੀਂ, ਨਸ਼ਾ ਨੁਸ਼ਾ ਤਾਂ ਹਾਂ ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਤਾਂ ਝੂਠ ਬੋਲੀ ਜਾਂਦੇ ਆ ਕਿ ਇਹ ਮੈਂਟਲੀ ਡਿਸਟਰਬ ਆ। ਕੋਈ ਝੂਠ ਹੈ ਹੀ ਨਹੀਂ ਹੈ ਜੀ।
ਮਤਲਬ ਪਲੈਨਿੰਗ ਨਾਲ ਹੀ ਆਇਆ ਸੀ।
ਪਲੈਨਿੰਗ ਨਾਲ ਹੀ ਆਏ ਆ ਜੀ।
ਸਰ, ਜਦੋਂ ਬੇਅਦਬੀ ਹੋ ਜਾਂਦੀ ਹੈ, ਉਸ ਤੋਂ ਬਾਅਦ ਲੋਕ ਇਹੀ ਕਾਰਨ ਰੱਖਦੇ ਵੀ ਮੈਂਟਲ ਹੋ ਜਾਂਦਾ ਹੈ, ਮੈਂਟਲੀ ਉਹ।
ਇਹੀ ਦੁਨੀਆ ਕਰੀ ਜਾਂਦੀ ਹੈ ਜੀ। ਮੈਂ ਕੋਈ ਬੇਅਦਬੀ ਕਰਦਾ, ਉਹਨਾਂ ਕੋਈ ਇੱਕ ਹੀ ਇਸ਼ੂ ਹੈਗਾ ਬਹੁਤ।
ਫਿਰ ਲੱਗਦਾ ਇਹਦੇ ਨਾਲ ਹੋਰ ਵੀ ਲੋਕ ਹੋਣਗੇ?
ਇਹ ਤਾਂ ਪ- ਪੁਲਿਸ ਵੈਰੀਫਿਕੇਸ਼ਨ ਕਰੂੰਗੀ ਜੀ, ਕੀ ਹੈਗੇ ਕੀ ਨਹੀਂ ਹੈਗੇ ਵਾ।
ਠੀਕ ਹੈ ਸਰ।
ਐਸੀ ਤਾਂ ਇਹਨਾਂ ਨੂੰ ਪਕੜਾਤਾ ਵਾ, ਬਾਕੀ ਇਹ ਪੁਲਿਸ।
ਮਤਲਬ ਲੋਕਲ ਜਿਹੜੇ ਦੁਕਾਨਦਾਰ ਹੈ, ਉਹਨਾਂ ਨੇ ਦੇਖਿਆ ਸ਼ਖਸ ਨੂੰ ਇੱਦਾਂ ਕਰਦਾ?
ਹਾਂਜੀ ਹਾਂਜੀ ਹਾਂਜੀ, ਜਿਹੜੇ ਇੱਥੇ ਸਾਰਾ ਮੰਦਿਰ ਹੀ ਭੰਨ ਕਰਤਾ ਜੀ।
ਠੀਕ ਹੈ। ਕਿੰਨੀਆਂ ਕੁ ਮੂਰਤੀਆਂ ਖੰਡਿਤ ਕੀਤੀਆਂ ਸਰ?
ਤੇ ਮੌਕੇ ਤੇ ਫੜ ਲਿਆ ਜੀ ਤੁਸੀਂ?
ਠੀਕ ਹੈ ਜੀ।
ਮੌਕੇ 'ਤੇ ਫੜ ਲਿੱਤਾ ਜੀ।
ਠੀਕ ਹੈ ਜੀ।
ਠੀਕ ਹੈ ਸਰ।
ਠੀਕ ਹੈ, ਉਸੇ ਸਾਹਮਣੇ ਮੰਦਿਰ ਹੈ। ਕੀ ਮ- ਮਸਲਾ ਕਿੰਨੇ ਵਜੇ ਦਾ ਸੀ, ਕੀ ਮੈਟਰ ਸੀ ਪੂਰਾ?
ਕੀ ਨਾਮ ਸਰ ਤੁਹਾਡਾ? ਕੀ ਨਾਮ ਤੁਹਾਡਾ?
ਪਿੱਛੇ ਕਰ।
ਮਸਲਾ ਜੀ ਸੱਤ ਵੀਹ ਦਾ ਹੈਗਾ ਜੀ।
ਹਾਂ।
ਇੱਕ ਨਾਮਾਲੂਮ ਆਦਮੀ ਜਿਹੜਾ ਸਾਨੂੰ ਤਾਂ ਪਤਾ ਨਹੀਂ ਕੌਣ ਹੈ, ਇਹ ਆ ਕੇ ਮੰਦਰ ਦੀਆਂ ਮੂਰਤੀਆਂ ਚੱਕ ਕੇ ਬਾਹਰ ਸੁੱਟਣ ਲੱਗ ਗਿਆ।
ਹੂੰ। ਹਾਂ। ਹਾਂ।
ਜਦੋਂ ਸੁੱਟਣ ਦੀ ਆਵਾਜ਼ ਦੇਖੀ ਤਾਂ ਅਸੀਂ ਭੱਜ ਕੇ ਗਏ ਅਤੇ ਉਹਨੂੰ ਬਾਹਰ ਫੜਿਆ, ਕੱਢਿਆ।
ਹਾਂਜੀ।
ਤਦ ਨੂੰ ਫਿਰ ਲੋਕ ਹਜੂਮ ਇਕੱਠਾ ਹੋ ਗਿਆ ਸੀਗਾ।
ਹੂੰ।
ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਫੜ ਕੇ ਪੁਲਿਸ ਵਾਲਿਆਂ ਲਿਆਂਦਾ।
ਕਿੰਨੇ ਜਾਣੇ ਸੀਗੇ ਸਰ?
ਇਹ ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ।
ਇਕੱਲਾ ਹੀ ਸੀਗਾ?
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਕਿੰਨੀ ਕੁ ਉਮਰ ਹੈ?
ਸੱਤ ਵੀਹ, ਸਵਾ ਸੱਤ, ਸੱਤ ਪੰਦਰਾਂ ਵੀਹ ਦਾ ਟਾਈਮ,
ਕਿੰਨੀ ਕੁ ਉਮਰ ਦਾ ਨੌਜਵਾਨ ਹੈ, ਸ਼ਖਸ ਹੈ ਜੀ?
ਤੀਹ ਪਲੱਸ ਦਾ ਹੋਣਾ ਜਾਂ ਤੀਹ ਦੇ ਨੇੜੇ ਦਾ।
ਕੋਈ ਨਸ਼ੇ ਦਾ ਆਦੀ ਤਾਂ ਨਹੀਂ ਸੀ?
ਕੁਛ ਉਹਦੀ ਪੁਜੀਸ਼ਨ ਸਮਝ ਨਹੀਂ ਆ ਰਹੀ ਸੀ, ਪਹਿਲਾਂ ਬੋਲਦਾ ਨਹੀਂ ਸੀਗਾ ਅਤੇ ਵਿੱਚ ਹੋ ਸਕਦਾ ਜੀ ਕੋਈ ਨਸ਼ਾ ਜਾਂ ਕੋਈ ਕਿਸੇ ਚੀਜ਼ ਦੀ ਹੋਵੇ।
ਹੂੰ। ਕਹਿੰਦਾ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ।
ਤੁਹਾਡਾ ਕੀ ਨਾਮ ਸਰ?
ਮੇਰਾ ਨਾਮ ਪ੍ਰੀਤਇੰਦਰ ਸਿੰਘ ਹੈ ਜੀ।
ਕੋਈ ਕੈਮਰੇ ਦੀ ਫੁਟੇਜ ਵਗੈਰਾ ਹੈਗੀ ਸਰ ਤੁਹਾਡੇ ਕੋਲ ਕੋਈ?
ਕੈਮਰੇ ਦੀ ਐਕਚੁਅਲੀ ਫੁਟੇਜ ਹੈ ਨਹੀਂ ਗੀ, ਸਰਕਾਰੀ ਕੈਮਰੇ ਲੱਗੇ ਹੋਏ ਨੇ, ਜੇ ਉਹਨਾਂ ਤੋਂ ਮਿਲ ਜੇ ਤਾਂ ਕਹਿ ਨਹੀਂ ਸਕਦੇ।
ਹੂੰ। ਠੀਕ ਹੈ, ਮੌਕੇ ਤੇ ਤੁਸੀਂ ਵੀਡੀਓ ਤੇ ਬਣਾਈ ਹੋਣੀ ਹੈ ਜਦੋਂ ਮੌਕੇ ਤੇ ਬੰਦੇ ਤੋੜ ਭੰਨ ਕੀਤੀ?
ਨਹੀਂ, ਮੌਕੇ 'ਤੇ ਅਸੀਂ ਬਚਾਉਣ ਨੂੰ ਲੱਗੇ ਸੀ ਜੀ, ਵੀਡੀਓ ਵਾਲੇ ਪਾਸੇ ਨਹੀਂ ਗਏ ਸੀ ਅਸੀਂ।
ਇਹਨੇ ਖੰਡਿਤ ਕੀਤਾ ਕੀ ਹੈ ਜੀ?
ਇਹਨੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਭਗਵਾਨ ਦੀ ਅਤੇ ਉਸ ਤੋਂ ਬਾਅਦ ਕਾਰਤਿਕ ਜੀ ਦੀ ਹੈਗੀ ਮੂਰਤੀ, ਕਾਫੀ ਭਾਰੀ ਸੀ ਉਹ।
ਕਾਫੀ ਮੰਦਰ ਦਾ ਨੁਕਸਾਨ ਕੀਤਾ ਤੇ ਮੌਕੇ ਤੇ ਫੜ ਲਿਆ ਜੀ?
ਹਾਂ, ਨੁਕਸਾਨ ਕੀਤਾ ਗਾ, ਮੌਕੇ 'ਤੇ ਫੜ ਲਿਆ ਸੀਗਾ ਜੀ।
ਠੀਕ ਹੈ।
ਕਿੰਨੀ ਕੁ ਉਮਰ ਲੱਗਦੀ ਮੁੰਡੇ ਦੀ?
ਤੀਹ ਕੁ ਸਾਲ ਦੇ ਕਰੀਬ ਲੱਗਦਾ ਹੈਗਾ, ਬਾਕੀ ਪਤਾ ਲੱਗੂ ਬਾਅਦ 'ਚ।
ਠੀਕ ਹੈ।
ਠੀਕ।
ਠੀਕ ਹੈ ਜੀ।